ਜਾਤ ਕਿਸਾਨ ਮਜ਼ਦੂਰ ਜਥੇ ਲਈ ਜਿੰਦਾਬਾਦ ਜਿੰਦਾਬਾਦ ਭਾਈ ਅਮਰਤਪਾਲ ਸਿੰਘ ਨੂੰ ਰਿਆ ਕਰੋ ਰਿਆ ਕਰੋ ਭਾਈ ਅਮਰਤਪਾਲ ਸਿੰਘ ਨੂੰ ਰਿਆ ਕਰੋ ਰਿਆ ਕਰੋ ਮੇਰਾ ਨਾਮ ਦਲਬਖ ਸਿੰਘ ਗਿੱਲਾ ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅੱਜ ਦਾ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਚਿੰਨੇ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਟੇਟ ਬੋਡੀ ਮੈਂਬਰ ਸਾਡੀ ਪੂਰੀ ਟੀਮ ਆ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਕਿ ਜੋ ਕਟੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਭਾਈ ਅਮਰਤਪਾਲ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਰਕਾਰ ਤੋਂ ਮੰਗ ਕੀਤੀ ਅਸੀਂ ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੁਧਾਨ ਦੀ ਸੌ ਵੀ ਚੁਗਾਤੀ ਸੀਗੀ ਜਿਸ ਕਾਰਨ ਜਦੋਂ ਬੰਦਾ ਸੰਵਿਧਾਨ ਦੇ ਵਿੱਚ ਆ ਜਾਵੇ ਸੰਵਿਧਾਨ ਦੀ ਸੋਚ ਅਕ ਲੈ ਤਾਂ ਫਿਰ ਉਹ ਅਪਰਾਧੀ ਨਹੀਂ ਰਹਿ ਜਾਂਦਾ ਉਹਨੂੰ ਛੱਡਣਾ ਪੰਦਾ ਜਿਵੇਂ ਕਿ ਪਹਿਲੇ ਸਮੇਂ ਦੇ ਵਿੱਚ ਜਦੋਂ 1978 ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾਅ ਕਰਾਉਣ ਲਈ ਯਾਜਕਵਾਹ ਕੀਤਾ ਸੀ ਇੱਕ ਨੂੰ ਐਮਪੀ ਬਣਾ ਕੇ ਇੱਕ ਨੂੰ ਐਮਐਲਏ ਬਣਾ ਕੇ ਬਾਹਰ ਲਿਆਂਦਾ ਸੀ ਪਰ ਤੇਗਿਆ ਸਾਧਵੀ ਜਿਹੜੀ ਮਾਲੀਆ ਗੋਂ ਮਹਾਰਾਸ਼ਟਰ ਚ ਪੈਂਦਾ ਉਹਦੀ ਮੁੱਖ ਦੋਚੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ ਬੀਜੇਪੀ ਨੇ ਉਹਨੂੰ ਐਮਪੀ ਬਣਾ ਕੇ ਬਾਹਰ ਲਿਆਂਦਾ ਇਸੇ ਤਰ੍ਹਾਂ ਮਾਨ ਸਾਹਿਬ 3 ਲੱਖ ਵੋਟਾਂ ਨਾਲ ਜਿੱਤੇ ਸੀਗੇ ਤਰਨਤਾਨ ਤੋਂ ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ ਪਰ ਇਹਨਾਂ ਨੂੰ 5 ਲੱਖ ਵੋਟ ਦੇ ਲਗਭਗ ਵੋਟ ਪਈਆਂ ਔਰ ਕੜੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਾਈਆਂ ਕੜੂਰ ਸਾਹਿਬ ਹਲਕੇ ਦੇ ਬਹੁਤ ਜਾਦੀ ਜਨਤਾ ਜਿਹੜੀ ਅੱਜ ਕੜੂਰ ਸਾਹਿਬ ਹਲਕੇ ਦੀ ਵਿੱਚ ਖੜੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ ਐਮਪੀ ਆਊਗਾ ਜੋ ਸਾਨੂੰ ਪੈਸਾ ਤੇ ਲੈ ਸਰਕਾਰ ਤੋਂ ਮਿਲਣਾ ਸਾਡਾ ਵਿਕਾਸ ਹੋਊਗਾ اگر ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ نقصان ਹੋਊਗਾ ਬਟਾ ਹਾਕੀ ਮੰਸ਼ਾ ਕੀ ਲੱਗਦੀ ਸਰਕਾਰ ਦੀ ਕਿਉਂ ਨਹੀਂ ਛੱਡਦੇ ਦੇਖੋ ਭਾਰਤ ਦੇ ਵਿੱਚ ਦੋ মাপ ਡੰਡ ਦੋ ਕਾਨੂੰਨ ਚੱਲਦੇ ਨੇ ਜਿਹੜੇ ਕਿ ਦੂਜੇ ਲੋਕਾਂ ਲਈ ਲੱਗ ਨੇ ਪੰਜਾਬ ਲਈ ਵੈਸੇ ਕਾਨੂੰਨ ਵੱਖਰਾ ਕੀਤਾ ਹੋਇਆ ਇਹਨਾਂ ਨੇ ਜਿਹੜੇ ਸਿੱਖ ਕੌਮ ਲਈ ਤੇ ਬਹੁਤੇ ਵੱਖਰਾ ਕੀਤਾ ਹੋਇਆ ਅੱਜ ਪਾਈ ਅਮਰਤਪਾਲ ਦੇ ਉੱਪਰ ਕੋਈ ਏਡਾ ਗਬੀਰ ਦੋਸ਼ ਨਹੀਂ ਹੈਗਾ ਇੱਕ ਅਜਨਾਲਾ ਥਾਣੇ 'ਚ ਜੋ ਕੁਝ ਹੋਇਆ ਤੁਹਾਡੇ ਮਾਧਿਅਨ ਸਾਰਿਆਂ ਨੂੰ ਪਤਾ ਹੀ ਆ 307 ਦਾ ਪਰਚਾ ਦਰਜ ਆ ਉਹ ਅੰਮ੍ਰਿਤ ਸਿਖਾਉਂਦੇ ਸੀ ਨਸ਼ੇ ਛਡਾਉਂਦੇ ਸੀ ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁਭਦਾ ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ ਕਿਸੇ ਦੇ ਧੀ ਪੁੱਤਰ ਨੂੰ ਬਚਾਉਂਦਾ ਵਿਚਾਰਿਆ ਮਰਦੇ ਲੋਕਾਂ ਨੂੰ ਤਾਂ ਉਹਨੂੰ ਸ਼ਾਬਾਸ਼ ਹੀ ਦੇਣ ਦੀ بجائے ਉਹਤੇ ਐਨਐਸਐ ਲਾ ਕੇ ਅੰਦਰ ਕਰਾਉਂਦਾ ਬਹੁਤ ਮੰਦ ਭਾਗੀ ਇਹ ਗੱਲ ਆ ਅਸੀਂ ਸਰਕਾਰ ਨੂੰ ਮੰਗ ਕਰਦੇ ਆ ਚੇਤਾਵਨੀ ਵੀ ਦਿੰਦੇ ਆ ਕਿ ਇਹ ਸੰਘਰਸ਼ ਤੇਜ਼ ਹੁੰਦਾ ਜਾਣਾ ਦਿਨੋ ਦਿਨ ਜਿਹੜਾ ਅੱਜ ਕਿਸਾਨ ਯੂਨੀਅਨ ਨੇ ਚੱਕਿਆ ਮੰਗ ਮੰਤਰ ਦੇ ਗਵਰਨਰ ਡੀਸੀ ਸਾਹਿਬ ਨੇ ਕੀ ਵਿਸ਼ਾਸ਼ ਦਿੱਤਾ ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਇਹ ਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਪੰਗਾ ਤੁਹਾਡੀ ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ ਅਸੀਂ ਜੀ ਬਪਰਾ ਨਾਮ ਤੇ ਡਿਜਾਇਨੇਸ਼ਨ ਦੱਸ ਕੇ ਅੱਜ ਜਿਹੜਾ ਤੁਸੀਂ ਪੀਸ ਮਾਰਚ ਕੀਤਾ ਕੀ ਹੈ ਕੀ ਖਰਾਬ ਭਾਈ ਚਰਨਜੀਤ ਸਿੰਘ ਆਲੋ ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਤੋਂ ਸੂਬਾ ਚਰਤਰ ਸੰਕਤੀ ਪੰਜਾਬ ਅੱਜ ਭਾਈ ਅਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਆ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਕੀ ਹੈ ਕੀ ਸਾਰਾ ਮਾਮਲਾ? ਹੈ ਜੀ ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਪੰਜਾਬ ਵਾਸਤੇ ਇੱਕ ਸੈਂਟਰ ਗਵਰਨਮੈਂਟ ਵੱਖਰੇ ਕਾਨੂੰਨ ਬਣਾਉਦੀ ਆ, ਬਾਕੀ ਲੋਕਾਂ ਵਾਲੇ ਕਾਨੂੰਨ ਹੀ ਪੰਜਾਬ ਤੇ ਲਾਗੂ ਕਰੇ। ਜੇ ਬਾਕੀ ਐਮਐਲਏ, ਐਮਪੀ ਬਣ ਕੇ ਰਿਹਾਸ ਹੋ ਸਕਦੇ ਤੇ ਭਾਈ ਅਮਰਤਪਾਲ ਕਿਉਂ ਨਹੀਂ ਹੋ ਸਕਦਾ? ਉਹਤੇ ਇਹਦੇ ਉੱਤੇ ਤਾਂ ਕੋਈ ਕੇਸ ਨਹੀਂ, بڑے بڑے ਕੇਸਾਂ 'ਚ ਦੋਸ਼ੀ ਕੋ ਬੰਬ ਕਾਂਡ ਦਾ ਦੋਸ਼ੀ ਕੋ ਕਈ ਕਾਂਡ ਦਾ ਦੋਸ਼ੀ ਜਿਨ੍ਹਾਂ ਨੂੰ ਇਹਨਾਂ ਨੇ ਰਿਹਾ ਕੀਤਾ। ਐਮਐਲਏ ਐਮਪੀ ਬਣਾ ਕੇ ਲੱਗਦਾ ਨਹੀਂ ਸੈਂਟਰ ਸਰਕਾਰ ਪੰਜਾਬ ਦਾ ਵਿਸਥਾਰ ਕਰਦੀ ਹਰ ਵਾਰੀ ਹਾਂਜੀ ਇਹ ਤਾਂ ਸ਼ੁਰੂ ਤੋਂ ਹੀ ਹੁੰਦਾ ਆ ਜੀ ਪੰਜਾਬ ਦਾ ਵਿਸਥਾਰ ਤੇ ਸ਼ੁਰੂ ਤੋਂ ਹੀ ਚੱਲਦਾ ਆ ਜੀ ਯਾਭਰ ਤੇ ਵੇੜੇ ਦਾ ਚੱਲਦਾ ਆ ਸੈਂਟਰ ਸਰਕਾਰ ਕੋ ਵੱਖਰਾ ਥੋੜਾ ਕਰਨੀ ਇਹ ਤਾਂ ਪੰਜਾਬ ਦੇ ਲੋਕ ਤਗੜੇ ਆ ਇਹਨਾਂ ਵਿਸਥਾਰਿਆਂ ਦਾ ਹੱਲ ਕਰ ਲਿੰਦੇ ਆ ਇਹਨਾਂ ਤਾਂਡੀ ਪੂਰੀ ਰਣਨੀਤੀ ਹੋ ਰਣਨੀਤੀ ਹੋਈ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਾਂਗੇ ਮੰਗ ਪੱਤਰ ਤੋਂ ਬਾਅਦ ਅਗਲਾ ਜਿਹੜਾ ਹੋਊਗਾ ਰੂਪਰੇਖਾ ਫਿਰ ਤਿਆਰ ਕਰਾਂਗੇ ਫਿਰ ਚੱਲ ਤੇਰੇ ਤੇ ਜਿਹੜੇ ਕੀ ਇਸ਼ਾਰਾ ਕਰਦਾ ਹੈ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਅੰਮ੍ਰਿਤਪਾਲ ਨੂੰ ਉਥੇ ਬੰਦ ਕੀਤਾ ਹੋਇਆ ਉਹਨਾਂ ਦੀ ਰਿਹਾਈ ਵਾਸਤੇ ਲਿਖਿਆ ਹੋਇਆ ਮੰਗ ਪੱਤਰ ਦੇ ਵਿੱਚ ਜੋ ਇਹਨਾਂ ਦੀ ਡਿਮਾਂਡ ਸਗੀ ਉਹ ਸਰਕਾਰ ਨੂੰ ਅਸੀਂ ਭੇਜ ਦਵਾਂਗੇ